ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel The Mommy Life। ਹੋਰ ਸੁਣਾਓ ਸਾਰੇ ਕਿਵੇਂ ਹੋ? ਠੀਕ ਠਾਕ ਹੋ ਜੀ? ਮੈਂ ਵੀ ਬਿਲਕੁਲ ਠੀਕ ਠਾਕ ਹਾਂ। I hope ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਸਭ ਤੋਂ ਪਹਿਲਾਂ ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅਗਰ ਵੀਡੀਓ ਪੂਰਾ ਦੇਖਣ ਤੋਂ ਬਾਅਦ ਤੁਹਾਨੂੰ ਵੀਡੀਓ ਅੱਛਾ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਆਪਣੀ ਫੈਮਿਲੀਜ਼ ਐਂਡ ਫਰੈਂਡਸ ਨਾਲ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ ਔਰ ਪਿਆਰਾ ਜਿਹਾ ਕਮੈਂਟ, ਆਪਣਾ ਫੀਡਬੈਕ ਮੇਰੇ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ, ਕਿਉਂਕਿ ਤੁਹਾਡਾ ਇੱਕ ਲਾਈਕ ਮੇਰੇ ਲਈ ਬਹੁਤ ਜ਼ਿਆਦਾ ਮੈਟਰ ਕਰਦਾ ਆ ਔਰ ਤੁਹਾਡੇ ਪਿਆਰ ਔਰ ਸਪੋਰਟ ਦੀ ਮੈਨੂੰ ਬਹੁਤ ਜ਼ਿਆਦਾ ਜ਼ਰੂਰਤ ਆ। YouTube ਤੇ ਮੈਨੂੰ ਕਾਫੀ ਟਾਈਮ ਹੋ ਗਿਆ ਕੰਮ ਕਰਦੀ ਨੂੰ, ਸੋ ਮੈਂ ਚਾਹੁੰਦੀ ਆ ਵੀ ਛੇਤੀ ਛੇਤੀ ਪਲੀਜ਼ ਮੇਰਾ ਵਾਚ ਟਾਈਮ ਤੁਸੀਂ ਕੰਪਲੀਟ ਕਰਾ ਦਿਓ। ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਸਕਿਪ ਕਰਕੇ ਬਿਲਕੁਲ ਨਾ ਦੇਖਿਆ ਕਰੋ। ਚਲਿਏ ਅੱਜ ਦੇ ਵਲੌਗ ਨੂੰ ਸਟਾਰਟ ਕਰਦੇ ਹਾਂ। ਅੱਜ ਮੈਂ ਉੱਠਣ 'ਚ ਥੋੜਾ ਜਿਹਾ ਲੇਟ ਹੋ ਗਈ ਸੀ, ਬਟ ਫਿਰ ਵੀ ਮੈਂ ਫਟਾਫਟ ਜਿੰਨੇ ਵੀ ਮੇਰੇ ਕੋਲ ਅੱਜ ਕੰਮ ਹੋ ਸਕੇ ਨਿਬੇੜ ਦੇਣੇ ਆ। ਛੋਟੇ ਆ ਚਾਹੇ ਬੜੇ ਆ, ਪਰ ਕੰਮ ਕਰਨਾ ਤਾਂ ਓਨਾ ਹੀ ਜ਼ਿਆਦਾ ਜ਼ਰੂਰੀ ਹੈ। ਕੰਮ ਸਾਰੇ ਇੰਪੋਰਟੈਂਟ ਹੁੰਦੇ ਨੇ, ਬਟ ਹਾਂ ਇਹ ਆ ਵੀ ਕੁਝ ਕੰਮ ਆਪਾਂ ਡਿਲੇ ਕਰ ਸਕਦੇ ਹਾਂ, ਕੁਝ ਜਿਹੜੇ ਇੰਪੋਰਟੈਂਟ ਕੰਮ ਆ ਉਹ ਆਪਾਂ ਨੂੰ ਕਰਨੇ ਹੀ ਪੈਂਦੇ ਆ। ਅਗਰ ਅੱਜ ਮੈਂ ਮੌਸਮ ਦੀ ਗੱਲ ਕਰਾਂ ਤੇ ਮੌਸਮ ਅੱਜ ਬਹੁਤ ਜ਼ਿਆਦਾ ਖਰਾਬ ਆ। ਮੇਰਾ ਬਿਲਕੁਲ ਮਨ ਨਹੀਂ ਸੀ ਪਹਿਲਾਂ ਕੱਪੜੇ ਧੋਣ ਦਾ, ਫਿਰ ਮੈਂ ਸੋਚਿਆ ਵੀ ਅਗਰ ਮੈਂ ਅੱਜ ਕੱਪੜੇ ਨਹੀਂ ਧੋਤੇ, ਦੋ ਦਿਨ ਬਾਅਦ ਜਾਂ ਫਿਰ ਇੱਕ ਦਿਨ ਬਾਅਦ ਬਹੁਤ ਸਾਰੇ ਕੱਪੜੇ ਆ ਜਿਹੜੇ ਮੇਰੇ ਇਕੱਠੇ ਹੋ ਜਾਣੇ ਧੋਣ ਵਾਸਤੇ। ਬਸ ਇਸੇ ਸੋਚ ਦੇ ਨਾਲ ਅੱਜ ਮੈਂ ਮਸ਼ੀਨ ਲਗਾ ਦਿੱਤੀ। ਮੈਂ ਕਿਹਾ ਵੀ ਧੁੱਪ ਤਾਂ ਨਹੀਂ ਨਿਕਲੀ, ਕੋਈ ਗੱਲ ਨਹੀਂ, ਬਟ ਨੀਚੇ ਸੁੱਕਣੇ ਪਾ ਦੂੰਗੀ, ਉਹਦੇ ਨਾਲ ਇਹ ਆ ਥੋੜ੍ਹੀ ਬਹੁਤੀ ਹਵਾ ਲੱਗ ਜੂਗੀ, ਕੱਪੜੇ ਵਗੈਰਾ ਸੁੱਕ ਜਾਊਗੇ। ਸਾਰੇ ਕੱਪੜੇ ਜਿਹੜੇ ਹੁੰਦੇ ਆ ਡੇਲੀ ਰੂਟੀਨ ਵਾਲੇ, ਉਹ ਡੇਲੀ ਪਾਣੇ ਹੁੰਦੇ, ਜਿੱਦਾਂ ਹਸਬੈਂਡ ਦੇ ਡੇਲੀ ਕੱਪੜੇ, ਜਿਹੜੀ ਯੂਨੀਫਾਰਮ ਹੁੰਦੀ ਆ ਉਹ ਤਾਂ ਮੈਂ ਵਾਸ਼ ਕਰਨੀ ਹੀ ਹੁੰਦੀ ਆ। ਬੱਚਿਆਂ ਦੇ ਨਾਲ ਵੀ ਕੱਪੜੇ ਬਹੁਤ ਸਾਰੇ ਧੋਣ ਨੂੰ ਹੋ ਜਾਂਦੇ ਆ, ਬੱਚੇ ਬਹੁਤ ਜ਼ਿਆਦਾ ਗੰਦੇ ਕਰਦੇ ਆ ਔਰ ਸਰਦੀਆਂ ਵਿੱਚ ਡਬਲ ਡਬਲ ਕੱਪੜੇ ਆ ਜਿਹੜੇ ਆਪਾਂ ਵੇਅਰ ਕਰਦੇ ਆ, ਉਹਦੇ ਕਰਕੇ ਵੀ ਕਾਫੀ ਸਾਰੇ ਕੱਪੜੇ ਇਕੱਠੇ ਹੋ ਜਾਂਦੇ ਆ। ਸੋ ਮੈਂ ਨਾਲ ਨਾਲ ਆਪਣੇ ਜਿਹੜੇ ਆਪਣੇ ਕੱਪੜੇ ਵੀ ਵਾਸ਼ ਕਰੂੰਗੀ, ਨਾਲ ਜਿਹੜੇ ਘਰ ਦੇ ਹੋਰ ਛੋਟੇ-ਮੋਟੇ ਕੰਮ ਆ ਉਹ ਵੀ ਕਰਦੀ ਜਾਵਾਂਗੀ। ਵਲੌਗ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਮਸ਼ੀਨ 10 ਤੋਂ 15 ਮਿੰਟ ਪਹਿਲਾਂ ਮਸ਼ੀਨ ਲਗਾ ਦਿੱਤੀ ਸੀਗੀ। ਦੋ ਤੋਂ ਤਿੰਨ ਪੂਰ ਰਹਿ ਗਏ ਸੀ ਮੇਰੇ ਕੱਪੜੇ ਧੋਣ ਵਾਲੇ, ਦੋ ਮੇਰੇ ਹੋ ਚੁੱਕੇ ਸੀਗੇ ਤੇ ਇੱਥੇ ਕੱਪੜੇ ਆ ਜਿਹੜੇ ਮੈਂ ਨੀਚੇ ਹੀ ਤਾਰਾਂ ਬੰਨੀਆਂ ਹੋਈਆਂ, ਇੱਥੇ ਹੀ ਸੁੱਕਣੇ ਪਾ ਦਾਂਗੀ, ਕਿਉਂਕਿ ਪਹਿਲਾਂ ਮੈਂ ਸੋਚਿਆ ਉੱਪਰ ਪਾ ਦਿੰਦੀ ਹਾਂ, ਪਰ ਉੱਪਰ ਪਾਉਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਅੱਜ ਹਵਾ ਵੀ ਬਿਲਕੁਲ ਨਹੀਂ ਚੱਲਦੀ ਹੈਗੀ। ਮੈਂ ਕਿਹਾ ਕੱਪੜੇ ਬਿਲਕੁਲ ਵੀ ਸੁੱਕਣੇ ਨਹੀਂ ਹੈਗੇ, ਮੇਰਾ ਬਹੁਤ ਸਾਰਾ ਟਾਈਮ ਆ ਜਿਹੜਾ ਖਰਾਬ ਹੋ ਜਾਣਾ ਆ। ਤੇ ਪਹਿਲਾਂ ਮੈਂ ਕੱਪੜੇ ਉੱਪਰ ਲੈ ਕੇ ਜਾਊਂਗੀ, ਫਿਰ ਉੱਪਰ ਪਾ ਕੇ ਆਊਂਗੀ, ਫਿਰ ਸ਼ਾਮ ਨੂੰ ਫਿਰ ਦੁਬਾਰਾ ਜਾਊਂਗੀ, ਟੱਬ ਭਰ ਕੇ ਥੱਲੇ ਲੈ ਕੇ ਆਊਂਗੀ। ਇਸ ਕਰਕੇ ਫਿਰ ਮੈਂ ਨੀਚੇ ਹੀ ਅੱਜ ਰਹਿਣ ਦਿੱਤੇ। ਮੈਂ ਕਿਹਾ ਨੀਚੇ ਥੋੜ੍ਹੀ ਬਹੁਤੀ ਹਵਾ ਲੱਗ ਕੇ ਨਾਲੇ ਸੁੱਕ ਜਾਣਗੇ।
ਉਸ ਤੋਂ ਬਾਅਦ ਮੈਂ ਸੋਚਿਆ ਵੀ ਸਫਾਈ ਕਰਨ ਤੋਂ ਪਹਿਲਾਂ ਮੈਂ ਆਪਣੀ ਮੇਥੀ ਆ ਜਿਹੜੀ ਉਹਨੂੰ ਸਾਫ਼ ਕਰਕੇ ਧੋ ਕੇ ਰੱਖ ਲਾਂ, ਤਾਂ ਕਿ ਇਹਦਾ ਪਾਣੀ ਵਗੈਰਾ ਚੰਗੀ ਤਰੀਕੇ ਨਾਲ ਨਿਚੜ ਜਾਵੇ। ਬਸ ਮੇਥੀ ਤਾਂ ਮੈਂ ਵੈਸੇ ਕੀ ਸਵਾਰਨ ਬੈਠੀ ਹਾਂ, ਇਹਦੇ ਵਿੱਚ ਮੇਰਾ ਇੰਨਾ ਜ਼ਿਆਦਾ ਟਾਈਮ ਖਰਾਬ ਹੋ ਚੁੱਕਿਆ। ਹਸਬੈਂਡ ਨੂੰ ਮੈਂ ਹਮੇਸ਼ਾ ਹੀ ਕਹਿੰਦੀ ਹੁੰਦੀ ਵੀ ਮੇਥੀ ਨਾ ਲੈ ਕੇ ਆਇਆ ਕਰੋ, ਮੋਟੇ ਵਾਲੇ ਜਿਹੜੇ ਮੇਥੀ ਹੁੰਦੇ ਨਾ ਉਹ ਲੈ ਕੇ ਆਇਆ ਕਰੋ, ਉਹ ਨਾ ਛੇਤੀ ਛੇਤੀ ਸਾਫ਼ ਹੋ ਜਾਂਦੇ ਨੇ। ਜਿਹੜੀ ਮੇਥੀ ਹੁੰਦੀ ਉਹ ਥੋੜ੍ਹੀ ਜਿਹੀ ਬਰੀਕ ਹੁੰਦੀ ਆ ਤੇ ਇਹਦੇ ਵਿੱਚ ਇੰਨੇ ਬਰੀਕ ਬਰੀਕ ਪੱਤੇ ਸੀ ਨਾ, ਇੱਕ ਇੱਕ ਪੱਤਾ ਕੱਟਣ 'ਚ ਮੈਨੂੰ ਇੰਨਾ ਜ਼ਿਆਦਾ ਟਾਈਮ ਲੱਗ ਗਿਆ। ਤੇ ਮੈਂ ਸੋਚਿਆ ਵੀ ਜਿੰਨਾ ਕੁ ਵੀ ਚੱਲ ਮੇਰੇ ਕੋਲ ਹੋਇਆ ਓਨਾ ਮੈਂ ਕਰ ਲੈਂਦੀ ਹਾਂ, ਕਿਉਂਕਿ ਮੈਨੂੰ ਇਹ ਸੀਗਾ ਵੀ ਇਹ ਮੇਥੀ ਨਾਲ ਨਾ ਖਲਾਰਾ ਬਹੁਤ ਜ਼ਿਆਦਾ ਪੈਂਦਾ ਆ। ਮੈਂ ਕਿਹਾ ਚੱਲ ਧੋ ਸਵਾਰ ਕੇ ਰੱਖੀ ਹੋਊਗੀ, ਮੈਂ ਇਹਨੂੰ ਹੁਣ ਕੱਟ ਕੇ ਵੀ ਰੱਖ ਦਿੰਦੀ ਹਾਂ ਤੇ ਬਾਅਦ ਵਿੱਚ ਇਹਨੂੰ ਮੈਂ ਜਦੋਂ ਵੀ ਫ੍ਰੀ ਹੋਊਂਗੀ ਫਟਾਫਟ ਤੜਕਾ ਮਾਰ ਲੂੰਗੀ, ਅਗਰ ਸਬਜ਼ੀ ਬਣਾਉਣੀ ਹੋਈ ਤਾਂ। ਨਹੀਂ ਤਾਂ ਅਗਰ ਜੇ ਹਸਬੈਂਡ ਕਹਿਣਗੇ ਸਵੇਰੇ ਵੀ ਰੋਟੀ ਦੇ ਵਿੱਚ ਪਾ ਲਾ ਮੇਥੀ, ਫਿਰ ਮੈਂ ਰੋਟੀ ਦੇ ਵਿੱਚ ਪਾ ਕੇ ਬਣਾ ਲਾਂਗੀ। ਮਿੱਸੀਆਂ ਰੋਟੀਆਂ ਬਣ ਜਾਣਗੀਆਂ, ਕਾਫੀ ਜ਼ਿਆਦਾ ਸਵਾਦ ਲੱਗਦੀਆਂ ਔਰ ਹੈਲਦੀ ਵੀ ਹੋ ਜਾਂਦੀਆਂ ਨੇ। ਬਸ ਇੱਥੇ ਮੈਂ ਕੁਛ ਨਹੀਂ, ਮੇਥੀ ਵਗੈਰਾ ਸਵਾਰ ਕੇ ਉਹਨੂੰ ਧੋ ਕੇ ਬਾਅਦ ਵਿੱਚ ਮੈਂ ਕਿਹਾ ਮੈਂ ਨਾਲ ਹੀ ਕੱਟ ਲੈਂਦੀ ਹਾਂ। ਤੇ ਇੱਥੇ ਮੈਂ ਕੱਟਦੀ ਪਈ ਸੀ। ਪਹਿਲਾਂ ਮੈਂ ਆਪਣਾ ਜਿਹੜਾ ਰੈਗੂਲਰ ਮੇਰਾ ਚਾਕੂ ਹੁੰਦਾ ਉਹਦੇ ਨਾਲ ਮੈਂ ਕੱਟਦੀ ਪਈ ਸੀ, ਉਹਦੇ ਨਾਲ ਤਾਂ ਮੇਰੇ ਕੋਲ ਇਹ ਕੱਟੀ ਨਹੀਂ ਗਈ, ਪਤਾ ਨਹੀਂ ਚਾਕੂ ਖਰਾਬ ਹੋ ਗਿਆ ਸੀਗਾ। ਫਿਰ ਮੈਂ ਜਿਹੜਾ ਬੜਾ ਵਾਲਾ ਚਾਕੂ ਸੀਗਾ ਉਹਦੇ ਨਾਲ ਮੈਂ ਇਹਨੂੰ ਕੱਟ ਕੀਤਾ। ਉਸ ਤੋਂ ਬਾਅਦ ਬਸ ਮੈਂ ਗੋਭੀ, ਮਟਰ ਔਰ ਗਾਜਰਾਂ ਥੋੜ੍ਹੀ ਜਿਹੀਆਂ ਬਸ ਇਹਨੂੰ ਧੋ ਸਵਾਰ ਕੇ ਕੱਟ ਲਿਆ ਔਰ ਇੱਕ ਪਾਸੇ ਟਮਾਟਰ ਔਰ ਇੱਕ ਪਾਸੇ ਪਿਆਜ਼ ਕੱਟ ਲਿਆ ਸੀਗਾ। ਮੈਂ ਕਿਹਾ ਸਭ ਤੋਂ ਪਹਿਲਾਂ ਮੈਂ ਨਾ ਬ੍ਰੇਕਫਾਸਟ ਗੁਰਸ਼ੀਨ ਦਾ ਬਣਾ ਦਾਂ, ਮੈਨੂੰ ਉਹਦੇ ਬ੍ਰੇਕਫਾਸਟ ਦੀ ਸਭ ਤੋਂ ਜ਼ਿਆਦਾ ਟੈਨਸ਼ਨ ਹੁੰਦੀ ਆ, ਕਿਉਂਕਿ ਫਿਰ ਉਹ ਖੇਡ ਕੇ ਨਾ ਉਹਦੇ ਆਰਾਮ ਨਾਲ 2-2.5 ਘੰਟੇ ਆਰਾਮ ਦੇ ਨਾਲ ਨਿਕਲ ਜਾਂਦੇ ਖਾਣਾ ਵਗੈਰਾ ਖਾ ਕੇ, ਕਿਉਂਕਿ ਮੈਂ ਕੰਮ ਵੀ ਆ ਘਰ ਦੇ ਹੋਰ ਵੀ ਕਰਨੇ ਹੁੰਦੇ ਆ, ਫਿਰ ਮੇਰਾ ਧਿਆਨ ਨਾ ਉਹਦੇ ਵਿੱਚ ਬਾਰ-ਬਾਰ ਜਾਂਦਾ ਰਹਿੰਦਾ ਵੀ ਇਹਨੇ ਕੁਝ ਖਾਧਾ ਨਹੀਂ ਹੈਗਾ। ਨਾਲੇ ਫਿਰ ਮੇਰਾ ਵੀ ਕੰਮ ਨਾ ਜਿਹੜਾ ਰੁਕਿਆ ਰਹਿੰਦਾ ਆ ਵੀ ਮੈਂ ਭਾਂਡੇ ਵੀ ਖਾਲੀ ਕਰਨੇ ਹੁੰਦੇ ਆ। ਅੱਜ ਮੈਂ ਗੁਰਸ਼ੀਨ ਵਾਸਤੇ ਵੈਜੀਟੇਬਲ ਪਾ ਕੇ ਦਲੀਆ ਬਣਾਉਂਗੀ, ਕਾਫੀ ਹੈਲਦੀ ਹੁੰਦਾ ਦਲੀਆ। ਤੇ ਜਿਹੜੀ ਦਲੀਏ ਦੀ ਕੁਆਂਟਿਟੀ ਉਹ ਮੈਂ ਥੋੜ੍ਹੀ ਜਿਹੀ ਘੱਟ ਰੱਖਦੀ ਹੁੰਦੀ, ਸਬਜ਼ੀਆਂ ਉਹਦੇ ਵਿੱਚ ਮੈਂ ਥੋੜ੍ਹੀ ਜਿਹੀਆਂ ਜ਼ਿਆਦੀਆਂ ਪਾ ਲੈਂਦੀ ਹੁੰਦੀ ਹਾਂ ਔਰ ਬੱਚੇ ਵਾਸਤੇ ਕਾਫੀ ਹੈਲਦੀ ਹੁੰਦੀਆਂ। ਤੇ ਮੈਂ ਨਾ ਪੂਰੇ ਦਿਨ ਦੇ ਵਿੱਚ ਇੱਕ ਟਾਈਮ ਉਹਨੂੰ ਸਬਜ਼ੀਆਂ ਵਾਲੀ ਕੋਈ ਵੀ ਰੈਸਿਪੀ ਜ਼ਰੂਰ ਬਣਾ ਕੇ ਦਿੰਦੀ ਹੁੰਦੀ ਹਾਂ। ਔਰ ਬਸ ਇੱਕ ਸਾਈਡ ਤੇ ਮੈਂ ਹੁਣ ਇੱਥੇ ਧਨੀਆ ਪਿਆ ਸੀਗਾ, ਮੈਂ ਕਿਹਾ ਇਹਨੂੰ ਵੀ ਧੋ ਸਵਾਰ ਕੇ ਨਾਲ ਦੀ ਨਾਲ ਕੱਟ ਲੈਂਦੀ ਹਾਂ। ਸਬਜ਼ੀਆਂ ਤਾਂ ਮੇਰੀਆਂ ਚੰਗੀ ਤਰੀਕੇ ਨਾਲ ਭੁੰਨ ਹੋ ਚੁੱਕੀਆਂ, ਬਸ ਇਹਦੇ ਵਿੱਚ ਮੈਂ ਪਾ ਦੂੰਗੀ ਦਲੀਆ। ਜੀ ਮੈਂ ਤੁਹਾਨੂੰ ਦੱਸਿਆ ਸੀ ਦਲੀਆ ਮੈਂ ਥੋੜ੍ਹਾ ਜਿਹਾ ਘੱਟ ਪਾਉਂਗੀ, ਸਬਜ਼ੀਆਂ ਮੈਂ ਥੋੜ੍ਹੀ ਜਿਹੀਆਂ ਜ਼ਿਆਦੀਆਂ ਪਾਈਆਂ ਆ। ਤੇ ਬਸ ਇਹਨਾਂ ਨੂੰ ਮੈਂ ਚੰਗੀ ਤਰੀਕੇ ਨਾਲ ਮਿਕਸ ਕਰ ਦੂੰਗੀ। ਇੱਥੇ ਜਿਹੜਾ ਦਲੀਆ ਸੀਗਾ ਮੈਂ ਬਿਲਕੁਲ ਵੀ ਭੁੰਨਿਆ ਨਹੀਂ ਹੈਗਾ, ਬਸ ਐਸੇ ਤਰੀਕੇ ਨਾਲ ਮੈਂ ਇਹਦੇ ਵਿੱਚ ਪਾ ਦਾਂਗੀ। ਔਰ ਇੱਕ ਕਟੋਰੀ ਮੈਂ ਇਹਦੇ ਵਿੱਚ ਪਾਣੀ ਦੀ ਐਡ ਕੀਤੀ ਆ ਤੇ ਬਾਅਦ ਵਿੱਚ ਜਦ ਮੈਂ ਚੰਗੀ ਤਰੀਕੇ ਨਾਲ ਇਹਨੂੰ ਮਿਕਸ ਕਰ ਲਿਆ ਸੀ, ਪਾਣੀ ਮੈਨੂੰ ਥੋੜ੍ਹਾ ਜਿਹਾ ਘੱਟ ਲੱਗਦਾ ਸੀਗਾ ਤੇ ਮੈਂ ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ ਹੋਰ ਐਡ ਕਰਕੇ ਬਸ ਇਹਨੂੰ 2 ਤੋਂ 3 ਸੀਟੀਆਂ ਲਗਵਾ ਕੇ ਮੈਂ ਦਲੀਆ ਬਣਾ ਉਸ ਤੋਂ ਬਾਅਦ ਬਸ ਰਾਤ ਦੇ ਜਿਹੜੇ ਭਾਂਡੇ ਮਾਂਜੇ ਪਏ ਸੀ, ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਟਿਕਾ ਲੂੰਗੀ। ਮੈਂ ਕਿਹਾ ਵੀ ਟੋਕਰਾ ਮੇਰਾ ਵਿਹਲਾ ਹੋ ਜਾਊਗਾ, ਕਿਉਂਕਿ ਹੋਰ ਵੀ ਭਾਂਡੇ ਜਿਹੜੇ ਮਾਂਜਣ ਵਾਲੇ ਪਏ ਆ। ਤੇ ਨਾਲੇ ਰਾਤ ਦੀ ਵੈਸੇ ਮੇਰੀ ਰੂਟੀਨ ਆ, ਮੈਂ ਰਾਤ ਨੂੰ ਡੇਲੀ ਭਾਂਡੇ ਵਗੈਰਾ, ਆਪਣੀ ਰਸੋਈ ਸਾਰੀ ਕਲੀਨ ਕਰਕੇ ਪੈਂਦੀ ਆ। ਇਹਦੇ ਨਾਲ ਇਹ ਆ, ਸਵੇਰੇ ਉੱਠ ਕੇ ਮੈਨੂੰ ਕਾਫੀ ਜ਼ਿਆਦਾ ਫਾਇਦਾ ਹੋ ਜਾਂਦਾ। ਰੋਟੀ ਸਬਜ਼ੀ ਬਣਾਉਣੀ ਹੁੰਦੀ ਆ, ਸਵੇਰੇ ਉੱਠੋ, ਸਵੇਰੇ ਉੱਠ ਕੇ ਦੇਖੋ ਨਾ, ਰਸੋਈ ਸਾਡੀ ਸਾਰੀ ਸਾਫ਼ ਹੁੰਦੀ ਹੈ, ਇੱਕ ਅਲੱਗ ਜਿਹਾ ਹੀ ਸਕੂਨ ਮਿਲਦਾ ਸਵੇਰੇ ਉੱਠ ਕੇ। ਬਹੁਤ ਸਾਰਾ ਟਾਈਮ ਮੇਰਾ ਬਚ ਜਾਂਦਾ। ਅਗਰ ਰਾਤ ਨੂੰ ਕੋਈ ਸਬਜ਼ੀਆਂ ਵਗੈਰਾ ਕੱਟ ਕੇ ਰੱਖਣ ਵਾਲੀਆਂ, ਸਵੇਰੇ ਸਬਜ਼ੀ ਬਣਾਉਣੀ, ਮੈਂ ਬਸ ਰਾਤ ਨੂੰ ਹੀ ਧੋ ਸਵਾਰ ਕੇ ਕੱਟ ਕੇ ਰੱਖ ਲੈਂਦੀ ਹੁੰਦੀ, ਬਸ ਸਵੇਰੇ ਉੱਠ ਕੇ ਉਹਨੂੰ ਤੜਕਾ ਮਾਰ ਲੈਂਦੀ ਹੁੰਦੀ ਆ। ਜਿਹੜੀ ਗੈਸ ਦੀ ਫਲੇਮ ਸੀਗੀ, ਉਹ ਮੈਂ ਰੱਖ ਦਿੱਤੀ ਸੀਗੀ, ਬਿਲਕੁਲ ਜ਼ੀਰੋ ਕਰ ਦਿੱਤੀ ਸੀਗੀ। ਮੈਂ ਕਿਹਾ ਦਲੀਆ ਆਰਾਮ ਦੇ ਨਾਲ ਬਣੀ ਜਾਊਗਾ, ਓਨੀ ਦੇਰ ਤੱਕ ਜਿਹੜੇ ਮੇਰੇ ਭਾਂਡੇ ਆ ਮੈਂ ਉਹ ਮਾਂਜ ਲੈਂਦੀ ਹਾਂ। ਥੋੜ੍ਹੇ ਹੀ ਸੀਗੇ, ਇਸ ਕਰਕੇ ਮੈਂ ਫਟਾਫਟ ਨਾਲ ਦੀ ਨਾਲ ਹੀ ਇਹਨੂੰ ਮਾਂਜ ਲੂੰਗੀ। ਮੈਂ ਕਿਹਾ ਮੇਰੀ ਜਿਹੜੀ ਆ ਸਿੰਕ ਏਰੀਆ ਵਾ ਜਿਹੜਾ, ਉਹ ਵੀ ਸਾਫ਼ ਹੋ ਜਾਊਗਾ, ਨਾਲੇ ਜਿਹੜੀ ਮੇਰੀਆਂ ਸੈਲਫਾਂ ਆ ਰਸੋਈ ਦੀਆਂ, ਉਹ ਵੀ ਖਾਲੀ ਹੋ ਜੂਗੀਆਂ। ਛੋਟੀ ਰਸੋਈ ਦੇ ਕਰਕੇ ਨਾ ਥੋੜ੍ਹੀ ਸਮਝਦਾਰੀ ਇਹ ਕਰਨੀ ਪੈਂਦੀ ਛੋਟੀ ਰਸੋਈ ਵਿੱਚ, ਕਿਉਂਕਿ ਇੱਥੇ ਨਾਲ ਨਾਲ ਸਮਾਨ ਆਪਾਂ ਨੂੰ ਚੱਕਣਾ ਪੈਂਦਾ। ਸਿਰਫ ਇਹ ਨਹੀਂ ਆ ਵੀ ਰਸੋਈ 'ਚ ਖੜ੍ਹੇ ਹੋ ਕੇ ਰੋਟੀ ਬਣਾ ਲਈ, ਸਬਜ਼ੀ ਬਣਾ ਲਈ, ਬਸ ਕੰਮ ਖਤਮ ਹੋ ਗਿਆ, ਉਸ ਤੋਂ ਬਾਅਦ ਖਲਾਰਾ ਚੱਕਾਂਗੇ ਰਸੋਈ 'ਚ ਜਾ ਕੇ। ਐਦਾਂ ਬਿਲਕੁਲ ਨਹੀਂ ਕਰਦੀ ਹੁੰਦੀ ਵੀ ਜਿੱਦਾਂ ਹੁਣ ਸਬਜ਼ੀ ਬਣਦੀ ਪਈ ਆ, ਅਗਰ ਕੋਈ ਕੱਟਣ ਵੱਢਣ ਵਾਲਾ ਸਮਾਨ ਆ, ਮੈਂ ਨਾਲ ਨਾਲ ਉਹ ਕਰ ਲੈਂਦੀ ਹੁੰਦੀ ਹਾਂ, ਜਾਂ ਫਿਰ ਅਗਰ ਕੋਈ ਭਾਂਡੇ ਮਾਂਜਣ ਵਾਲੇ ਆ, ਉਹ ਮਾਂਜ ਲੈਂਦੀ ਹੁੰਦੀ ਹਾਂ। ਇਹਦੇ ਨਾਲ ਜਿਹੜੀ ਸੈਲਫ ਵੀ ਨਾਲ ਨਾਲ ਵਿਹਲੀ ਹੁੰਦੀ ਰਹਿੰਦੀ ਆ, ਨਾਲ ਜਿਹੜਾ ਖਲਾਰਾ ਨਾ ਫਿਰ ਬਾਅਦ ਵਿੱਚ ਆਪਾਂ ਨੂੰ ਇਕੱਠਾ ਨਹੀਂ ਚੱਕਣਾ ਪੈਂਦਾ ਹੈਗਾ। ਬਸ ਇੱਥੇ ਮੇਰੇ ਥੋੜ੍ਹੇ ਜਿਹੇ ਭਾਂਡੇ ਸੀਗੇ, ਪਹਿਲਾਂ ਮੈਂ ਉਹਨਾਂ ਨੂੰ ਸਾਫ਼ ਕਰ ਲਾਂਗੀ। ਇੱਕ ਟਾਈਮ ਦੇ ਵਿੱਚ ਬਹੁਤ ਸਾਰੇ ਕੰਮ ਇਸ ਤਰੀਕੇ ਨਾਲ ਹੋ ਜਾਂਦੇ ਆ ਤੇ ਮੇਰੇ ਭਾਂਡੇ ਵਗੈਰਾ ਵੀ ਸਾਫ਼ ਹੋ ਚੁੱਕੇ ਆ ਤੇ ਗੁਰਸ਼ੀਨ ਦਾ ਦਲੀਆ ਬਣ ਕੇ ਵੀ ਰੈਡੀ ਹੋ ਚੁੱਕਿਆ ਆ। ਤੇ ਸਭ ਤੋਂ ਪਹਿਲਾਂ ਮੈਂ ਉਹਨੂੰ ਆਪਣਾ ਖਾਣਾ ਵਗੈਰਾ ਖਵਾ ਦੂੰਗੀ, ਕਿਉਂਕਿ ਮੇਰੇ ਤਾਂ ਘਰ ਦੇ ਕੰਮ ਸਾਰਾ ਦਿਨ ਐਦਾਂ ਹੀ ਹੁੰਦੇ ਰਹਿੰਦੇ ਨੇ। ਪਹਿਲਾਂ ਉਹਦਾ ਖਾਣਾ ਵਗੈਰਾ ਹੋ ਜਾਊਗਾ ਨਾ, ਫਿਰ ਮੈਂ ਵੀ ਥੋੜ੍ਹਾ ਟੈਨਸ਼ਨ ਫਰੀ ਹੋ ਜਾਊਂਗੀ। ਇੱਥੇ ਮੈਂ ਜਿਹੜਾ ਕੁੱਕਰ ਆ ਖਾਲੀ ਕਰਕੇ ਇਹਦੇ ਵਿੱਚ ਪਾਣੀ ਭਰ ਕੇ ਰੱਖ ਦਿੱਤਾ। ਜਿੰਨੀ ਦੇਰ ਤੱਕ ਮੈਂ ਗੁਰਸ਼ੀਨ ਨੂੰ ਖਾਣਾ ਖਵਾਉਂਦੀ ਆ ਨਾ, ਓਨੀ ਦੇਰ ਤੱਕ ਜਿਹੜਾ ਇਹ ਕੁੱਕਰ ਵਗੈਰਾ ਫਿਰ ਬਾਅਦ ਵਿੱਚ ਚੰਗੀ ਤਰੀਕੇ ਨਾਲ ਸਾਫ਼ ਹੋ ਜਾਏਗਾ। ਸਭ ਤੋਂ ਪਹਿਲਾਂ ਬਸ ਮੈਂ ਗੁਰਸ਼ੀਨ ਨੂੰ ਹੁਣ ਖਾਣਾ ਖਵਾ ਦੂੰਗੀ, ਬਾਕੀ ਕੰਮ ਬਾਅਦ ਵਿੱਚ ਕਰੂੰਗੀ। ਲਾਸਟ ਵਿੱਚ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਦੇਸੀ ਘਿਓ ਐਡ ਜ਼ਰੂਰ ਕਰਦੀ ਹੁੰਦੀ ਹਾਂ। ਬਸ ਉਸ ਤੋਂ ਬਾਅਦ ਉਹਨੂੰ ਖਾਣਾ ਖਵਾਉਣ ਤੋਂ ਬਾਅਦ ਮੈਂ ਕਿਚਨ ਦੇ ਵਿੱਚ ਆ ਗਈ ਸੀਗੀ। ਜੇ ਮੈਂ ਤੁਹਾਨੂੰ ਦੱਸਦੀ ਹਾਂ, ਬਸ ਮੇਰੇ ਕੋਲ ਜਿੰਨਾ ਕੁ ਵੀ ਟਾਈਮ ਮਿਲਦਾ, ਮੈਂ ਤੁਹਾਡੇ ਨਾਲ ਰੈਸਿਪੀ ਵੀ ਆਪਣੇ ਬੱਚਿਆਂ ਦੀ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਦੀ ਹੁੰਦੀ ਹਾਂ। ਟਾਈਮ ਦੀ ਥੋੜ੍ਹੀ ਕਟੌਤੀ ਕਰਕੇ ਆ ਸਾਰਾ ਦਿਨ ਜਿਹੜੇ ਫੁੱਲ ਡੇ ਦੀ ਰੂਟੀਨ ਹੁੰਦੀ, ਉਹਦੇ ਵਿੱਚ ਮੈਂ ਖਾਣਾ ਜਾਂ ਰੈਸਿਪੀ ਵਗੈਰਾ ਮੇਰੇ ਕੋਲ ਜ਼ਿਆਦਾ ਸ਼ੇਅਰ ਨਹੀਂ ਹੁੰਦੀ। ਬਟ ਹਾਂ, ਕੋਸ਼ਿਸ਼ ਮੇਰੀ ਇਹੀ ਹੁੰਦੀ ਆ ਵੀ ਨਾਲ ਦੀ ਨਾਲ ਤੁਹਾਡੇ ਨਾਲ ਹੈਲਦੀ ਰੈਸਿਪੀ ਵੀ ਸ਼ੇਅਰ ਜ਼ਰੂਰ ਕਰਾਂ। ਬਸ ਇੱਥੇ ਖਾਣਾ ਖਵਾਉਣ ਤੋਂ ਬਾਅਦ ਮੈਂ ਆ ਗਈ ਸੀਗੀ ਕਿਚਨ ਦੇ ਵਿੱਚ। ਜਿਹੜਾ ਕੁੱਕਰ ਵਗੈਰਾ ਮੈਂ ਖਾਲੀ ਕੀਤਾ ਸੀ ਨਾ, ਨਾਲੇ ਮੈਂ ਉਹਨੂੰ ਸਾਫ਼ ਕਰ ਲੂੰਗੀ। ਇੱਕ ਦੁੱਧ ਵਾਲਾ ਪਤੀਲਾ ਖਾਲੀ ਕੀਤਾ ਸੀ, ਉਹਨੂੰ ਵੀ ਨਾਲੇ ਸਾਫ਼ ਕਰ ਲਿਆ। ਨਾਲੇ ਇਹ ਆ ਵੀ ਮੇਰੇ ਹੁਣ ਭਾਂਡੇ ਵਗੈਰਾ ਸਾਰੇ ਇਕੱਠੇ ਹੋ ਚੁੱਕੇ ਆ ਸਾਫ਼, ਤੇ ਹੁਣ ਇਹਨੂੰ ਡਰਾਈ ਹੋਣ ਵਾਸਤੇ ਮੈਂ ਵਿਹੜੇ ਦੇ ਵਿੱਚ ਰੱਖ ਦੂੰਗੀ ਤੇ ਰਸੋਈ ਦੇ ਵਿੱਚ ਨਹੀਂ ਮੈਂ ਰੱਖਦੀ ਹੁੰਦੀ। ਤੁਹਾਨੂੰ ਪਤਾ ਰਸੋਈ ਦੇ ਵਿੱਚ ਜਗ੍ਹਾ ਮੇਰੀ ਓਨੀ ਕੁ ਆ ਤੇ ਬਾਕੀ ਫਿਰ ਮੇਰਾ ਸਾਰਾ ਸਮਾਨ ਨਾ ਬਹੁਤ ਜ਼ਿਆਦਾ ਕਿਚਨ 'ਚ ਮੈਸੀ ਹੋ ਜਾਂਦਾ।
2 ਦਿਨ ਹੋ ਗਏ ਸੀਗੇ, ਜਿਹੜੀ ਕਿਚਨ ਦੀਆਂ ਮੇਰੀਆਂ ਟਾਈਲਾਂ ਵਗੈਰਾ, ਉਹਨਾਂ ਤੇ ਮੈਂ ਬਿਲਕੁਲ ਵੀ ਕੱਪੜਾ ਨਹੀਂ ਮਾਰਿਆ ਸੀਗਾ। ਅਗਰ ਵੈਸੇ ਇੱਕ ਦਿਨ ਵੀ ਕੱਪੜਾ ਨਾ ਮਾਰੋ, ਕਾਫੀ ਜ਼ਿਆਦਾ ਗੰਦੀਆਂ ਔਰ ਖਰਾਬ ਲੱਗਦੀਆਂ, ਕਿਉਂਕਿ ਇਹਨਾਂ ਦਾ ਕਲਰ ਹੈਗਾ ਲਾਈਟ। ਜਿਹੜਾ ਆਪਾਂ ਡੇਲੀ ਆਪਣਾ ਖਾਣਾ ਵਗੈਰਾ ਬਣਾਉਂਦੇ ਨਾ, ਆਇਲ ਵਗੈਰਾ ਹੁੰਦਾ, ਇਹਨਾਂ ਦੇ ਉੱਤੇ ਜਿਹੜੇ ਛਿੱਟੇ ਵਗੈਰਾ ਪੈਂਦੇ ਆ, ਉਹ ਬਹੁਤ ਗੰਦੇ ਤਰੀਕੇ ਨਾਲ ਦਿਖਦੇ ਆ। ਬਸ ਅੱਜ ਮੈਂ ਕੀ ਕਰੂੰਗੀ, ਸਭ ਤੋਂ ਪਹਿਲਾਂ ਇਹਨਾਂ ਨੂੰ ਸਰਫ ਲਗਾ ਲੂੰਗੀ। ਸਰਫ ਲਗਾ ਕੇ ਨਾ ਉਸ ਤੋਂ ਬਾਅਦ ਇਹਦੇ ਉੱਤੇ ਗਿੱਲਾ ਕੱਪੜਾ ਮਾਰ ਕੇ ਫਿਰ ਸੁੱਕਾ ਕੱਪੜਾ ਮਾਰ ਦੂੰਗੀ, ਫਿਰ ਚੰਗੀ ਤਰੀਕੇ ਨਾਲ ਇਹ ਸਾਫ਼ ਹੋ ਜਾਣਗੀਆਂ। ਇਹ ਮੇਰਾ ਜ਼ਿਆਦਾ ਜ਼ਰੂਰੀ ਅੱਜ ਕਿਚਨ ਦੇ ਵਿੱਚ ਕੰਮ ਸੀਗਾ। ਡੇਲੀ ਰੂਟੀਨ ਦੇ ਵਿੱਚ ਜਿਹੜੀਆਂ ਆਪਣੀਆਂ ਸਲਫਾਂ, ਗੈਸ ਵਗੈਰਾ, ਉਹ ਤਾਂ ਆਪਾਂ ਸਾਫ਼ ਕਰਦੇ ਹੀ ਰਹਿੰਦੇ ਆ। ਬਸ ਇੱਥੇ ਗੈਸ ਵਗੈਰਾ ਵੀ ਸਾਫ਼ ਕਰ ਲੂੰਗੀ। ਗੈਸ ਨਾ ਜਿਹੜੀਆਂ ਗੈਸ ਦੀਆਂ ਆਹ ਵਾਲੀਆਂ ਸਟੀਲ ਦੀਆਂ ਜਿਹੜੀਆਂ ਆਹ ਪੱਤੀਆਂ ਜੀਆਂ ਆ, ਇਹ ਵੈਸੇ ਮੈਂ ਨਾ ਹਫਤੇ 'ਚ ਇੱਕ ਵਾਰੀ ਹੀ ਸਾਫ਼ ਮੈਂ ਕਰਦੀ ਹੁੰਦੀ ਆ, ਬਟ ਜਦੋਂ ਦਾ ਮੈਂ ਆਪਣਾ ਚੁੱਲ੍ਹਾ ਲਿਆ ਹੋਇਆ ਨਾ, ਇਹਨੂੰ ਇੱਕ ਵਾਰ ਵੀ ਖੋਲ੍ਹ ਕੇ ਮੈਂ ਸਾਫ਼ ਨਹੀਂ ਕੀਤਾ ਹੈਗਾ। ਟਰਾਈ ਮੈਂ ਕੀਤਾ ਸੀਗਾ ਵੀ ਇਹਨਾਂ ਨੂੰ ਖੋਲ੍ਹ ਦੇਵਾਂ, ਇਹ ਬਹੁਤ ਜ਼ਿਆਦਾ ਜ਼ੋਰ ਨਾਲ ਜਿਹੜੇ ਪੇਚ ਲੱਗੇ ਹੋਏ ਆ, ਮੇਰੇ ਕੋਲ ਇਹ ਖੁੱਲ੍ਹੇ ਨਹੀਂ ਹੈਗੇ। ਹੁਣ ਜਿਸ ਦਿਨ ਵੀ ਹਸਬੈਂਡ ਘਰ ਹੋਏ, ਉਹਨਾਂ ਦੀ ਹੈਲਪ ਦੇ ਨਾਲ ਨਾ ਮੈਂ ਫਿਰ ਇਹਨਾਂ ਨੂੰ ਚੰਗੀ ਤਰੀਕੇ ਨਾਲ ਖੋਲ੍ਹ ਕੇ ਸਾਫ਼ ਕਰ ਦੂੰਗੀ। ਹੁਣ ਮੈਂ ਐਸੇ ਤਰੀਕੇ ਨਾਲ ਸਾਫ਼ ਕਰ ਦੂੰਗੀ। ਮੈਂ ਨਾ ਹਮੇਸ਼ਾ ਇਹੀ ਟਰਾਈ ਕਰਦੀ ਹੁੰਦੀ ਵੀ ਖੁਦ ਸਾਰੀਆਂ ਚੀਜ਼ਾਂ ਕਰਨ ਦੀ ਕੋਸ਼ਿਸ਼ ਕਰਦੀ ਹੁੰਦੀ ਹਾਂ। ਜਿਵੇਂ ਹੁਣ ਜਦੋਂ ਵੀ ਹਸਬੈਂਡ ਨਾ ਗੈਸ ਨੂੰ ਖੋਲ੍ਹਣਗੇ ਨਾ, ਬਸ ਇੱਕ ਵਾਰੀ ਮੈਂ ਚੰਗੀ ਤਰੀਕੇ ਨਾਲ ਨੋਟ ਕਰ ਲੈਣਾ ਵੀ ਉਹ ਕਿਵੇਂ ਖੋਲ੍ਹਦੇ ਪਏ, ਕਿਵੇਂ ਇਹਨਾਂ ਨੂੰ ਦੁਬਾਰਾ ਤੋਂ ਲਗਾਉਂਦੇ ਪਏ ਨੇ ਪੇਚ ਵਗੈਰਾ। ਬਸ ਨੈਕਸਟ ਟਾਈਮ ਮੈਂ ਕੀ ਕਰੂੰਗੀ, ਖੁਦ ਹੀ ਇਹਨਾਂ ਨੂੰ ਖੋਲ੍ਹ ਕੇ ਸਾਫ਼ ਕਰ ਲਿਆ ਕਰੂੰਗੀ, ਕਿਉਂਕਿ ਮੈਨੂੰ ਇੱਦਾਂ ਚੰਗਾ ਨਹੀਂ ਲੱਗਦਾ ਕਿ ਹਰੇਕ ਚੀਜ਼ ਮੈਂ ਹਸਬੈਂਡ ਦੇ ਉੱਤੇ ਡਿਪੈਂਡ ਰਵਾਂ ਕਿ ਉਹ ਘਰ ਹੋਣ ਤੇ ਇਹ ਸਾਰੀਆਂ ਚੀਜ਼ਾਂ ਹੋਵੇ। ਜਿਹੜੀਆਂ ਚੀਜ਼ਾਂ ਉਹਨਾਂ ਦੀਆਂ ਕਰਨ ਵਾਲੀਆਂ, ਬਾਹਰ ਵਾਲੀਆਂ, ਉਹ ਤਾਂ ਉਹ ਕਰ ਹੀ ਲੈਂਦੇ। ਘਰ ਵਿੱਚ ਜਿਹੜੀਆਂ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ, ਮੈਂ ਕੋਸ਼ਿਸ਼ ਜ਼ਰੂਰ ਕਰਦੀ ਹੁੰਦੀ ਵੀ ਉਹਨਾਂ ਨੂੰ ਮੈਂ ਖੁਦ ਹੀ ਕਰਾਂ, ਕਿਉਂਕਿ ਮੇਰਾ ਇਹ ਕੰਮ ਆ, ਮੈਨੂੰ ਇਹ ਸਾਰੀਆਂ ਚੀਜ਼ਾਂ ਮੈਨੂੰ ਇੱਦਾਂ ਲੱਗਦਾ ਵੀ ਆਉਣੀਆਂ ਚਾਹੀਦੀਆਂ ਨੇ। ਤੇ ਬਸ ਮੈਂ ਹੁਣ ਨੈਕਸਟ ਟਾਈਮ ਜ਼ਰੂਰ ਟਰਾਈ ਕਰੂੰਗੀ ਔਰ ਤੁਹਾਨੂੰ ਵੀ ਦਿਖਾਊਂਗੀ ਕਿ ਮੈਂ ਪੇਚ ਖੋਲ੍ਹ ਕੇ ਕਿਵੇਂ ਸਾਫ਼ ਕਰਦੀ ਹਾਂ। ਵੀਡੀਓ ਨਾਲ ਨਾਲ ਦੇਖਦੇ, ਅਗਰ ਤੁਹਾਨੂੰ ਪਲੀਜ਼ ਵੀਡੀਓ ਅੱਛਾ ਲੱਗ ਰਿਹਾ, ਮੇਰਾ ਵਲੌਗ ਤੁਹਾਨੂੰ ਵਧੀਆ ਲੱਗ ਰਿਹਾ, ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਔਰ ਬਾਅਦ ਵਿੱਚ ਤੁਸੀਂ ਵੀਡੀਓ ਨੂੰ ਲਾਈਕ ਕਰਨਾ ਭੁੱਲ ਜਾਂਦੇ ਹੋ। ਬਸ ਇੱਥੇ ਜਿਹੜਾ ਸਮਾਨ ਸੀ ਫਾਲਤੂ ਦਾ, ਉਹ ਵੀ ਮੈਂ ਚੱਕ ਕੇ ਆਪਣੇ ਦੂਸਰੇ ਵਾਲੇ ਰੂਮ ਦੇ ਵਿੱਚ ਰੱਖ ਦੂੰਗੀ। ਮੈਂ ਇੱਕ ਸੈਪਰੇਟ ਇਹਨਾਂ ਦਾ ਡਰਾਅਰ ਬਣਾਇਆ ਹੋਇਆ, ਉੱਥੇ ਮੈਂ ਰੱਖ ਦਿੰਦੀ ਹੁੰਦੀ ਹਾਂ। ਸਾਰਾ ਸਮਾਨ ਮੈਂ ਕਿਚਨ 'ਚ ਥੋੜ੍ਹਾ ਜਿਹਾ ਘੱਟ ਤਾਂ ਰੱਖਦੀ ਹੁੰਦੀ, ਫਿਰ ਕਿਚਨ ਬਹੁਤ ਜ਼ਿਆਦਾ ਮੈਸੀ ਹੋ ਜਾਂਦੀ ਹੈ। ਕਿਚਨ ਵਗੈਰਾ ਜਦੋਂ ਮੈਂ ਸਾਫ਼ ਕਰਕੇ ਨਾ ਸੋਫੇ ਵਾਲੇ ਕਮਰੇ ਦੇ ਵਿੱਚ ਗਈ ਨਾ, ਮੈਂ ਤਾਂ ਵੈਸੇ ਇਹੀ ਸੋਚ ਕੇ ਗਈ ਸੀਗੀ ਵੀ ਬਸ ਮੈਂ ਨਾ ਗੁਰਸ਼ੀਨ ਦਾ ਟਾਈਮ ਹੋ ਗਿਆ ਸੀਗਾ ਸੌਣ ਦਾ, ਮੈਂ ਕਿਹਾ ਸਭ ਤੋਂ ਪਹਿਲਾਂ ਉਹਨੂੰ ਮੈਂ ਸਵਾ ਦੇਵਾਂ, ਜਿਹੜੇ ਮਾੜੇ ਮੋਟੇ ਕੰਮ ਰਹਿ ਗਏ ਉਹ ਤਾਂ ਚਲੋ ਬਾਅਦ ਵਿੱਚ ਮੈਂ ਕਰ ਹੀ ਲਊਂਗੀ, ਉਹ ਤਾਂ ਹੋ ਹੀ ਜਾਣੇ ਆ। ਪਰ ਨਹੀਂ, ਇੱਥੇ ਜਦ ਦੇਖਿਆ ਗੁਰਸ਼ੀਨ ਨੇ ਪੂਰਾ ਸੋਫਾ ਨਾ ਸਾਰੇ ਖਿਡੌਣਿਆਂ ਨਾਲ ਭਰਿਆ ਪਿਆ ਸੀਗਾ। ਮੇਰਾ ਇੱਥੇ ਇੰਨਾ ਜ਼ਿਆਦਾ ਟਾਈਮ ਲੱਗ ਗਿਆ ਨਾ ਖਿਡੌਣਿਆਂ ਨੂੰ ਚੱਕਣ ਦੇ ਵਿੱਚ, ਕਿਉਂਕਿ ਛੋਟੇ ਬੜੇ ਸਾਰੇ ਇਹਨੇ ਮਿਕਸ ਕਰ ਦਿੱਤੇ ਸੀਗੇ। ਜਿਹੜੇ ਛੋਟੇ ਹੁੰਦੇ ਉਹਨਾਂ ਨੂੰ ਮੈਂ ਅਲੱਗ ਰੱਖਦੀ ਹੁੰਦੀ, ਬੜੇ ਵਾਲਿਆਂ ਨੂੰ ਅਲੱਗ ਰੱਖਦੀ ਹੁੰਦੀ ਆ। ਨਹੀਂ ਤਾਂ ਇਹ ਜਦੋਂ ਵੀ ਖੇਡਦੀ ਆ ਨਾ, ਪਤਾ ਮੈਨੂੰ ਕੀ ਕਹਿੰਦੀ ਆ ਵੀ ਛੋਟੇ ਵਾਲੇ ਹੁਣ ਮੈਨੂੰ ਲੱਭ ਕੇ ਦਿਓ, ਵਿੱਚੋਂ ਲਿਫਾਫੇ ਦੇ ਕੱਢ ਕੇ ਦਿਓ। ਤਾਂ ਕਰਕੇ ਮੈਂ ਹੁਣ ਸੋਚਿਆ ਵੀ ਬੈਠੀ ਤਾਂ ਹੋਈ ਆ, ਇਹਨਾਂ ਨੂੰ ਇਕੱਠੇ ਤਾਂ ਕਰ ਹੀ ਰਹੀ ਆ, ਹੁਣ ਛੋਟੇ ਵਾਲੇ ਅਲੱਗ ਕਰ ਦਿੰਦੀ ਆ ਔਰ ਬੜੇ ਵਾਲੇ ਮੈਂ ਅਲੱਗ ਕਰ ਦਿੰਦੀ ਆ।
ਫਿਲਹਾਲ ਤਾਂ ਗੁਰਸ਼ੀਨ ਦੇ ਸਾਰੇ ਟੋਏ ਮੈਂ ਇਸ ਤਰੀਕੇ ਦਾ ਬੜਾ ਸਾਰਾ ਲਿਫਾਫਾ ਆ, ਉਹਦੇ ਵਿੱਚ ਪਾ ਕੇ ਰੱਖ ਦਾਂਗੀ। ਬਹੁਤ ਸਾਰੇ ਮੈਂ ਨਾ ਇਹਨੂੰ ਡੱਬੇ ਇੰਨੇ ਸੋਹਣੇ ਬਣਾ ਬਣਾ ਕੇ ਦਿੱਤੇ ਸੀਗੇ, ਜਿਹਦੇ ਵਿੱਚ ਇਹਦੇ ਮੈਂ ਸਾਰੇ ਟੋਏ ਰੱਖੇ ਸੀਗੇ। ਬਹੁਤ ਅੱਛੇ ਤਰੀਕੇ ਨਾਲ, ਬਹੁਤ ਸੋਹਣੇ ਤਰੀਕੇ ਨਾਲ ਮੈਂ ਡੱਬਿਆਂ ਨੂੰ ਸਜਾ ਕੇ ਇਹਦੇ ਵਾਸਤੇ ਬਣਾਏ ਸੀਗੇ। ਬਸ ਇਹ ਕੀ ਕਰਦੀ ਆ, ਸਾਰੇ ਖਿਡੌਣੇ ਕੱਢ ਕੇ ਬਾਹਰ ਰੱਖ ਦਿੰਦੀ ਆ, ਡੱਬੇ ਦੇ ਵਿੱਚ ਆਪ ਬੈਠ ਜਾਂਦੀ ਆ। ਸਾਰੇ ਇਹਨੇ ਬੈਠ ਬੈਠ ਕੇ ਸਾਰੇ ਡੱਬੇ ਤੋੜ ਦਿੱਤੇ। ਹੁਣ ਮੈਨੂੰ ਐਮਰਜੈਂਸੀ ਵਿੱਚ ਨਾ ਇਹ ਬੈਗ ਦੇ ਵਿੱਚ ਸਾਰੇ ਇਹਦੇ ਟੋਏ ਰੱਖਣੇ ਪਊ। ਨੈਕਸਟ ਟਾਈਮ ਮੈਂ ਕੀ ਕਰੂੰਗੀ, ਜਦੋਂ ਵੀ ਮੈਂ ਰਾਸ਼ਨ ਵਗੈਰਾ ਘਰ ਦਾ ਲੈਣ ਜਾਊਂਗੀ ਨਾ, ਕਰਿਆਨੇ ਦੀ ਸ਼ਾਪ ਤੇ ਜਿਹੜੇ ਉਹ ਗੱਤੇ ਦੇ ਡੱਬੇ ਹੁੰਦੇ ਜਿਹਦੇ ਵਿੱਚ ਉਹ ਆਪਣਾ ਸੌਦਾ ਪੱਤਾ ਪਾ ਕੇ ਦਿੰਦੇ ਨੇ, ਫਿਰ ਉਹਨਾਂ ਕੋਲ ਮੈਂ ਇੱਕ ਜਾਂ ਦੋ ਫਿਰ ਡੱਬੇ ਮੈਂ ਮੰਗ ਕੇ ਲੈ ਕੇ ਆਊਂਗੀ। ਫਿਰ ਉਹ ਡੱਬਿਆਂ ਦੇ ਵਿੱਚ ਸਾਰੇ ਟੋਏ ਇਹਨਾਂ ਦੇ ਇਕੱਠੇ ਕਰਕੇ ਰੱਖ ਦਾਂਗੀ। ਰਾਤੀ ਗੁਰਸ਼ੀਨ ਨੇ ਬਹੁਤ ਜ਼ਿਆਦਾ ਖਲਾਰਾ ਪਾਇਆ ਹੋਇਆ ਸੀਗਾ ਸੋਫੇ ਵਾਲੇ ਕਮਰੇ ਦੇ ਵਿੱਚ, ਤੇ ਅੱਜ ਮੈਂ ਜਦੋਂ ਸਵੇਰੇ ਉੱਠੀ, ਸਭ ਤੋਂ ਪਹਿਲਾਂ ਮੈਂ ਕਾਫੀ ਸਾਰਾ ਖਲਾਰਾ ਸੀਗਾ ਇੱਥੇ ਮੈਂ ਚੱਕ ਚੁੱਕੀ ਸੀ। ਕੱਪੜੇ ਸੀ ਧੋਣ ਵਾਲੇ, ਉਹ ਮੈਂ ਚੱਕ ਕੇ ਮਸ਼ੀਨ 'ਚ ਪਾਏ ਸੀ। ਹੋਰ ਵੀ ਬਹੁਤ ਸਾਰਾ ਖਲਾਰਾ ਹੁੰਦਾ ਘਰ ਦੇ ਵਿੱਚ। ਗੁਰਸ਼ੀਨ ਦੇ ਬਸ ਉੱਠਣ ਤੋਂ ਪਹਿਲਾਂ ਮੈਂ ਸਾਰਾ ਖਲਾਰਾ ਪਹਿਲਾਂ ਹੀ ਚੱਕ ਦਿੱਤਾ ਸੀਗਾ। ਬਸ ਇੱਥੇ ਥੋੜ੍ਹਾ ਬਹੁਤੀ ਜਿਹੜੀ ਸੈਟਿੰਗ ਆ ਉਹ ਕਰ ਦੂੰਗੀ, ਅਗਰ ਕੋਈ ਚੀਜ਼ ਆਪਣੀ ਆਪਣੀ ਜਗ੍ਹਾ 'ਤੇ ਰੱਖਣ ਵਾਲੀ ਬਸ ਉਹ ਰੱਖ ਦੂੰਗੀ। ਬਸ ਚੀਜ਼ਾਂ ਆਪਣੀ ਜਗ੍ਹਾ 'ਤੇ ਔਰਗਨਾਈਜ਼ ਕਰਕੇ ਰੱਖਣੀਆਂ ਥੋੜ੍ਹੀਆਂ ਜਿਹੀਆਂ ਮੈਨੂੰ ਵਧੀਆ ਲੱਗਦੀਆਂ ਆ। ਇਹ ਸੀਗੀ ਜੀ ਅੱਜ ਦੀ ਮੇਰੀ ਛੋਟੀ ਜਿਹੀ ਰੂਟੀਨ, ਮੇਰੇ ਡੇਲੀ ਦੇ ਘਰ ਦੇ ਕੰਮਕਾਜ ਛੋਟੇ ਬੜੇ। ਸੋ ਚਲਿਏ, ਮੈਂ ਮਿਲੂੰਗੀ ਤੁਹਾਨੂੰ ਅਗਲੇ ਵਲੌਗ ਦੇ ਵਿੱਚ, ਤੇ ਉਦੋਂ ਤੱਕ ਲਈ lots of love, the mommy life, take care and bye bye.